ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ Khabran Da Prime Time ਲੈ ਕੇ। ਪ੍ਰਾਈਮ ਟਾਈਮ ਦੇ ਵਿੱਚ ਅੱਜ ਗੱਲ ਉਸ ਰੈਲੀ ਦੀ, ਉਸ ਥਾਂ ਦੀ, ਉਸ ਜ਼ਿਲ੍ਹੇ ਦੀ ਜਿਸ ਦੀ ਚਰਚਾ ਹਰ ਵਾਰ ਪੰਜਾਬ ਦੀਆਂ ਚੋਣਾਂ ਤੋਂ ਪਹਿਲਾਂ ਹੁੰਦੀ ਹੈ। ਜ਼ਿਲ੍ਹਾ ਮੋਗਾ, ਥਾਂ ਕਿੱਲਿਆਂ ਵਾਲੀ, ਰੈਲੀ ਆਮ ਆਦਮੀ ਪਾਰਟੀ ਦੀ, ਮੁੱਦਾ ਨਸ਼ੇ ਦਾ ਤੇ ਵਰਾ ਚੋਣਾਂ ਦਾ। ਮੈਂ ਇਸ ਕਰਕੇ ਜ਼ਿਕਰ ਕਰ ਦਿੱਤਾ ਕਿਉਂਕਿ ਮੋਗਾ ਦੇ ਕਿੱਲਿਆਂ ਵਾਲੀ ਦੇ ਵਿੱਚ ਹੁੰਦੀਆਂ ਰੈਲੀਆਂ ਹਮੇਸ਼ਾ ਤੋਂ ਚਰਚਾ ਦਾ ਵਿਸ਼ਾ ਰਹੀਆਂ ਨੇ, ਅੱਜ ਵੀ ਹੈ। ਬੇਸ਼ੱਕ ਇਸ ਵਾਰ ਇਹ ਰੈਲੀ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੀ ਗਈ ਸੀ, ਪਰ ਇਸ ਰੈਲੀ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਜੋ ਦਾਅਵੇ ਕੀਤੇ ਗਏ ਨੇ ਔਰ ਸਟੇਜ ਦੇ ਉੱਤੋਂ ਜਿਸ ਤਰੀਕੇ ਨਾਲ ਬਿਆਨਬਾਜ਼ੀ ਹੋਈ ਹੈ, ਖਾਸ ਤੌਰ ਤੇ ਵਿਰੋਧੀਆਂ ਨੂੰ ਲੈ ਕੇ, ਉਹ ਕਈ ਚੀਜ਼ਾਂ ਸਾਹਮਣੇ ਵੀ ਲੈ ਕੇ ਆ ਰਹੀ ਹੈ ਤੇ ਦੂਜੇ ਪਾਸੇ ਇਹ ਸਵਾਲ ਵੀ ਖੜਾ ਕਰ ਰਹੀ ਹੈ ਕਿ 27 ਦੇ ਵਿੱਚ ਵੀ ਇਲੈਕਸ਼ਨ ਦਾ ਮੁੱਦਾ ਇਹ ਡਰੱਗਜ਼ ਹੀ ਹੋਏਗਾ? ਕਿ ਅਸੀਂ ਸਮਝ ਲਈਏ ਕਿ ਫਰਵਰੀ ਦੇ ਵਿੱਚ ਭਰੀ ਗਈ ਹੁੰਕਾਰ 27 ਦੀਆਂ ਚੋਣਾਂ ਦੇ ਦੌਰਾਨ ਵੀ ਸਾਨੂੰ ਸੁਣਾਈ ਦੇਵੇਗੀ? ਖੈਰ, ਇਹ ਪੂਰਾ ਮੁੱਦਾ ਨਸ਼ੇ ਦੇ ਨਾਲ ਜੁੜਿਆ ਹੋਇਆ। ਯੁੱਧ ਨਸ਼ਿਆਂ ਵਿਰੁੱਧ ਦਾ ਦੂਜਾ ਪੜਾਅ 2.0 ਦੇ ਜ਼ਰੀਏ ਲੋਕਾਂ ਤੱਕ ਪਹੁੰਚ ਕਰਨ ਦੀ ਆਮ ਆਦਮੀ ਪਾਰਟੀ ਜਾਂ ਸਰਕਾਰ ਕੋਸ਼ਿਸ਼ ਕਰ ਰਹੀ ਹੈ। ਦਾਅਵਾ ਇਹ ਵੀ ਕੀਤਾ ਜਾ ਰਿਹਾ ਕਿ ਪਹਿਲਾ ਪੜਾਅ ਕਾਮਯਾਬ ਰਿਹਾ, ਦੂਜੇ ਪੜਾਅ ਦੇ ਵਿੱਚ ਅਸੀਂ ਡਰੱਗ ਪੈਡਲਰ ਜਿਹੜੇ ਹੈਗੇ ਨੇ ਉਹਨਾਂ ਨੂੰ ਨੱਪਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੁੱਖ ਮੰਤਰੀ ਨੇ ਜ਼ਿਕਰ ਇਹ ਵੀ ਕਰ ਦਿੱਤਾ, ਕਹਿੰਦੇ ਪਹਿਲਾਂ ਪਤਾ ਕਿਵੇਂ ਵਿਕਦਾ ਸੀ? ਗੱਡੀਆਂ ਸਰਕਾਰੀ ਜਾਂ ਜਿਹੜੀਆਂ ਵੱਡੀਆਂ ਵੱਡੀਆਂ ਗੱਡੀਆਂ, ਉਹਦੇ ਵਿੱਚ ਨਸ਼ਾ ਤੇ ਉਹ ਕਰਦੇ ਸੀ ਸਪਲਾਈ। ਇਸ ਤਰੀਕੇ ਦੇ ਐਲੀਗੇਸ਼ਨਸ ਲਗਾਏ ਗਏ ਸੀਐਮ ਦੇ ਵੱਲੋਂ। ਕਿ ਵਾਕਈ ਪੰਜਾਬ ਦੇ ਵਿੱਚ ਸਰਕਾਰੀ ਗੱਡੀਆਂ ਦਾ ਇਸਤੇਮਾਲ ਸਮੇਂ-ਸਮੇਂ ਦੇ ਉੱਤੇ ਹੁੰਦਾ ਰਿਹਾ ਨਸ਼ੇ ਦੀ ਸਪਲਾਈ ਦੇ ਲਈ, ਜੋ ਸੀਐਮ ਜ਼ਿਕਰ ਕਰ ਰਹੇ ਨੇ? ਅੱਜ ਅਸੀਂ ਇਸ ਦਾ ਵੀ ਜ਼ਿਕਰ ਕਰਾਂਗੇ, ਗੱਲਬਾਤ ਕਰਾਂਗੇ। ਖੈਰ, ਚਰਚਾ ਦੇ ਵਿੱਚ ਡੀਜੀਪੀ ਔਰ ਸੀਐਸ ਦੇ ਵੱਲੋਂ ਦਿੱਤੀਆਂ ਗਈਆਂ ਸਟੇਟਮੈਂਟ ਜਾਂ ਤੁਸੀਂ ਕਹੋ ਕਿ ਦਿੱਤੀ ਗਈ ਜਾਣਕਾਰੀ ਜਾਂ ਹੁਣ ਤੁਸੀਂ ਤੀਜਾ ਵਰਡ ਯੂਜ਼ ਕਰ ਸਕਦੇ ਹੋ ਕਿ ਦਿੱਤਾ ਗਿਆ ਭਾਸ਼ਣ, ਉਹ ਵੀ ਖੂਬ ਚਰਚਾ ਦੇ ਵਿੱਚ ਹੈ। ਖੈਰ, ਅਸੀਂ ਡਰੱਗਸ ਦਾ ਜ਼ਿਕਰ ਕਰ ਰਹੇ ਹਾਂ ਔਰ ਨਾਮ ਸਾਡੇ ਸਾਹਮਣੇ ਆਏਗਾ। ਜਦੋਂ ਅਸੀਂ ਇਸ ਮੁੱਦੇ ਬਾਰੇ ਸੋਚਦੇ ਹਾਂ ਤਾਂ ਫਿਰ ਘੁੰਮ ਫਿਰ ਕੇ ਇੱਕ ਪੁਆਇੰਟ ਨਿਕਲ ਕੇ ਆ ਜਾਂਦਾ ਹੈ ਕਿ ਡਰੱਗ ਜੋ ਹੈ ਨਾ, ਇਹ ਦੁਖਦੀ ਰਗ ਹੈ। ਇਹ ਦੁਖਦੀ ਰਗ ਪੋਲੀਟੀਕਲ ਪਾਰਟੀਆਂ ਦੀ ਵੀ ਹੈ ਜਿਹੜੀਆਂ ਸੱਤਾ ਦੇ ਵਿੱਚ ਮੌਜੂਦਾ ਸਮੇਂ 'ਚ ਆਮ ਆਦਮੀ ਪਾਰਟੀ ਹੈ ਜਾਂ ਇਸ ਤੋਂ ਪਹਿਲਾਂ ਜਿਹੜੀਆਂ ਪਾਰਟੀਆਂ ਰਹੀਆਂ, ਚਾਹੇ ਅਕਾਲੀ ਭਾਜਪਾ ਸਰਕਾਰ ਦਾ ਸਮਾਂ ਹੋਵੇ ਜਾਂ ਫਿਰ ਉਸ ਤੋਂ ਬਾਅਦ 5 ਸਾਲ ਕਾਂਗਰਸ ਦਾ। ਇਹ ਦੁਖਦੀ ਰਗ ਇਸ ਕਰਕੇ ਵੀ ਹੈ ਕਿਉਂਕਿ ਜਿਨ੍ਹਾਂ ਦਾ ਸੱਤਾ ਦੇ ਵਿੱਚ ਕਬਜ਼ਾ ਰਿਹਾ ਉਹ ਵੀ ਕਟਹਿਰੇ 'ਚ ਖੜੇ ਕੀਤੇ ਜਾਂਦੇ ਨੇ, ਜਿਹੜੇ ਮੌਜੂਦਾ ਸਮੇਂ ਦੇ ਵਿੱਚ ਸੱਤਾ ਦੇ ਵਿੱਚ ਹੈਗੇ ਨੇ ਉਹਨਾਂ ਨੂੰ ਵੀ ਕਟਹਿਰੇ 'ਚ ਖੜਾ ਕੀਤਾ ਜਾਂਦਾ ਹੈ ਡਰੱਗਸ ਦੇ ਮੁੱਦੇ ਉੱਤੇ। ਦੁਖਦੀ ਰਗ ਉਹਨਾਂ ਦੀ ਵੀ ਹੈ ਜਿਨ੍ਹਾਂ ਦੇ ਪੁੱਤ ਚਿੱਟੇ ਤੇ ਲੱਗ ਗਏ। ਦੁਖਦੀ ਰਗ ਉਹਨਾਂ ਦੀ ਵੀ ਹੈ ਜਿਨ੍ਹਾਂ ਦਾ ਟੱਬਰ ਉੱਜੜ ਗਿਆ। ਦੁਖਦੀ ਰਗ ਉਹਨਾਂ ਦੀ ਵੀ ਹੈ ਜਿਨ੍ਹਾਂ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਸਭ ਕੁਝ ਬਰਬਾਦ ਆਪਣੇ ਪਰਿਵਾਰ ਦਾ ਹੁੰਦਾ ਹੋਇਆ ਦੇਖਿਆ ਹੈ। ਤਾਂ ਇਸ ਦੁਖਦੀ ਰਗ ਦਾ ਅਸੀਂ ਜ਼ਿਕਰ ਕਰਾਂਗੇ। ਦੋ ਪੁਆਇੰਟ ਨੇ, ਸਪੀਚਿਸ ਜਿਸ ਦੇ ਵਿੱਚ ਨਸ਼ੇ ਨੂੰ ਲੈ ਕੇ ਦਾਅਵੇ ਕੀਤੇ ਗਏ ਨੇ ਤੇ ਦੂਜਾ ਕਿ ਇਹ ਚੋਣ ਬਿਗੁਲ ਕਿੱਲਿਆਂ ਵਾਲੀ ਤੋਂ ਸਮਝਿਆ ਜਾਵੇ ਜਿਸ ਦੇ ਵਿੱਚ ਨਸ਼ਾ ਸੈਂਟਰਿਕ ਇਸ ਪੂਰੇ ਮੁੱਦੇ ਨੂੰ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰਿਪੋਰਟ ਦੇ ਨਾਲ ਸ਼ੁਰੂਆਤ ਕਰਦੇ ਹਾਂ।
ਮੋਗਾ ਦਾ ਪਿੰਡ ਕਿੱਲੀ ਚਾਹਲਾਂ। ਕਿੱਲੀ ਚਾਹਲਾਂ ਦੇ ਵਿੱਚ ਹੀ 27 ਦੀ ਇਲੈਕਸ਼ਨ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਡਰੱਗ ਦੇ ਖਿਲਾਫ ਰੈਲੀ ਕੀਤੀ। ਰੈਲੀ ਸਰਕਾਰ ਵੱਲੋਂ ਕੀਤੀ ਗਈ ਸੀ, ਪਰ ਪਾਰਟੀ ਦੇ ਝੰਡੇ ਤੇ ਬੈਨਰਾਂ ਦਾ ਹੜ੍ਹ ਆਇਆ ਹੋਇਆ ਸੀ। ਇੰਜ ਲੱਗਦਾ ਸੀ ਕਿ ਸਰਕਾਰ ਦੀ ਰੈਲੀ ਨਾ ਹੋ ਕੇ ਪਾਰਟੀ ਦੀ ਰੈਲੀ ਹੋਵੇ। ਇਸ ਰੈਲੀ ਦੇ ਵਿੱਚ ਨਸ਼ੇ ਖਿਲਾਫ ਲੋਕਾਂ ਨੂੰ ਸਹੁੰ ਚੁਕਾਈ ਗਈ। ਨਸ਼ੇ ਖਿਲਾਫ ਕੰਮ ਕਰਨ ਵਾਲੀਆਂ ਵਿਲੇਜ ਡਿਫੈਂਸ ਕਮੇਟੀਆਂ ਨੂੰ ਸਨਮਾਨਿਤ ਕੀਤਾ ਗਿਆ। ਚੰਗਾ ਕੰਮ ਕਰਨ ਵਾਲੇ ਪੁਲਿਸ ਅਫਸਰਾਂ ਦਾ ਵੀ ਸਨਮਾਨ ਕੀਤਾ ਗਿਆ। ਮੰਚ ਤੋਂ ਮੁੱਖ ਮੰਤਰੀ ਮਾਨ ਨੇ ਜਿੱਥੇ ਆਪਣੀ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਚੁੱਕੇ ਕਦਮਾਂ ਦਾ ਜ਼ਿਕਰ ਕੀਤਾ, ਉੱਥੇ ਹੀ ਪਿਛਲੀਆਂ ਸਰਕਾਰਾਂ ਨੂੰ ਪੰਜਾਬ ਦੇ ਵਿੱਚ ਨਸ਼ੇ ਦੇ ਸਮੱਸਿਆ ਲਈ ਜ਼ਿੰਮੇਵਾਰ ਦੱਸਿਆ ਤੇ ਬਿਨਾਂ ਨਾਮ ਲਏ ਬਿਕਰਮ ਸਿੰਘ ਮਜੀਠੀਆ ਤੇ ਵੀ ਨਿਸ਼ਾਨਾ ਸਾਧਿਆ।
ਕੱਲੀ ਸਪਲਾਈ ਰੋਕਣ ਨਾਲ ਨਹੀਂ ਹੋਣਾ। ਸਪਲਾਈ ਇਧਰੋਂ ਰੋਕ ਦੋਗੇ, ਇਧਰੋਂ ਸ਼ੁਰੂ ਕਰ ਦੇਣਗੇ। ਸਭ ਤੋਂ ਪਹਿਲਾਂ ਤਾਂ ਸਪਲਾਈ ਤਾਂ ਰੋਕੋਗੇ, ਪਹਿਲਾਂ ਜਿਹੜੇ ਸਪਲਾਈ ਰੋਕਣ ਤੋਂ ਬਾਅਦ ਜਿਹੜੇ ਬੱਚੇ ਸਾਡੇ ਨੌਜਵਾਨ, ਜਿਹੜੇ ਮੈਂ ਮਰੀਜ਼ ਹੀ ਕਹੂੰਗਾ ਉਹਨਾਂ ਨੂੰ, ਜਿਹੜੇ ਨਸ਼ੇ ਤੇ ਲੱਗ ਗਏ, ਉਹਨਾਂ ਦਾ ਕਸੂਰ ਕੋਈ ਨਹੀਂ, ਉਹ ਮਰੀਜ਼ ਨੇ, ਉਹਨਾਂ ਨੂੰ ਤਾਂ ਹਸਪਤਾਲ ਜਾਂ ਉਹਨਾਂ ਨੂੰ ਤਾਂ ਨਸ਼ਾ ਛੁਡਾਊ ਕੇਂਦਰ 'ਚ ਲੈ ਕੇ ਜਾਣਾ ਪਊ। ਤੜਕੇ ਲੱਗ ਜਾਂਦੇ ਗਾਲਾਂ ਕੱਢਣ ਸਾਨੂੰ, ਹੈ ਜੀ। ਕਾਰਨ ਭਗਵੰਤ ਮਾਨ। ਕਿਤੇ ਮੈਂ ਹਸਪਤਾਲ 'ਚ ਵੈਸੇ ਹੀ ਚਲਾ ਜਾਵਾਂ ਨਾ, ਕਹਿੰਦੇ ਲੈ ਵੀ ਭਗਵੰਤ ਮਾਨ ਤਾਂ ਹੁਣ ਘਰੇ ਬਹਿ ਗਿਆ। ਮੈਂ ਅਕਾਲੀਆਂ ਨੂੰ, ਕਾਂਗਰਸੀਆਂ ਤੇ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ, ਮੈਂ ਐਂ ਨਹੀਂ ਬਹਿੰਦਾ, ਮੈਂ ਤੁਹਾਡੀਆਂ ਜੜ੍ਹਾਂ 'ਚ ਬੈਠੂੰ। ਹਜੇ ਵੀ ਨਹੀਂ ਹਟਦੇ, ਹਜੇ ਵੀ ਐਂ ਕਰਦੇ ਫਿਰਦੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰਮਾਤਮਾ ਹੈਗਾ। ਇੱਥੋਂ ਵਾਲੀਆਂ ਕਚਹਿਰੀਆਂ 'ਚੋਂ ਤਾਂ ਚੱਲ ਛੁੱਟ ਜਾਓਗੇ, ਜ਼ਮਾਨਤਾਂ ਹੋ ਜਾਣਗੀਆਂ। ਪਰਮਾਤਮਾ ਵਾਲੀ ਕਚਹਿਰੀ 'ਚ ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ।
ਨਸ਼ੇ ਵਿਰੁੱਧ ਇਸ ਰੈਲੀ ਦੇ ਵਿੱਚ ਆਪ ਸੁਪਰੀਮੋ ਕੇਜਰੀਵਾਲ ਵੀ ਸ਼ਾਮਲ ਹੋਏ ਤੇ ਉਹਨਾਂ ਨੇ ਸੰਦੇਸ਼ ਦਿੱਤਾ ਕਿ ਡਰੱਗ ਤਾਂ ਹੀ ਖਤਮ ਹੋਵੇਗੀ ਜੇਕਰ ਵਿਲੇਜ ਡਿਫੈਂਸ ਕਮੇਟੀਆਂ ਵੱਧ ਚੜ੍ਹ ਕੇ ਆਪਣਾ ਰੋਲ ਨਿਭਾਉਣਗੀਆਂ।
करते करते ये वीडीसी जो बनी है, ये 10 मेंबर तक नहीं रहनी चाहिए। पूरे गांव को वीडीसी में शामिल कर लो, एक एक आदमी को वीडीसी में शामिल कर लो, सारा गांव मिलके, अगर सारा गांव मिल गया, किसी की हिम्मत नहीं है नशा बेचने की।
ਰੈਲੀ ਦੇ ਮੰਚ ਤੋਂ DGP Gaurav Yadav ਅਤੇ ਪੰਜਾਬ ਦੇ ਮੁੱਖ ਸਕੱਤਰ ਕੈਪ ਸਿਨਹਾ ਨੇ ਵੀ ਡਰੱਗ ਦੇ ਖਿਲਾਫ ਲੜਾਈ ਦਾ ਹੋਕਾ ਦਿੱਤਾ ਅਤੇ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਕੰਮਾਂ ਦਾ ਜ਼ਿਕਰ ਕੀਤਾ।
ਗੈਦਰਿੰਗ ਹੀ ਨਹੀਂ ਹੈਗੀ, ਇਹ ਪੁਲਿਸ ਨਾਲ ਇੱਕ ਭਾਗੀਦਾਰੀ ਹੈ। ਤੁਹਾਡੀ ਪੁਲਿਸ ਨਾਲ ਇੱਕ ਸਮੁਦਾਇਕ ਜਿਹੜੀ ਇੱਕ ਸੋਚ ਹੈਗੀ, ਉਸ ਦੀ ਸ਼ੁਰੂਆਤ ਹੈ, ਉਸ ਦਾ ਆਗਾਜ਼ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸਾਰੇ ਮਿਲ ਕੇ ਮੋਢੇ ਤੋਂ ਮੋਢਾ ਲਾਓ ਤਾਂ ਕਿ ਪੰਜਾਬ ਨੂੰ ਨਸ਼ੇ ਤੋਂ ਮੁਕਤ।
ਇੱਕ ਇਸ ਤਰ੍ਹਾਂ ਦੀ ਬਿਮਾਰੀ ਹੈ ਜਿਹਦੇ ਵਿੱਚ ਕਿ ਅਕੇਲੀ ਜੋ ਹੈ ਸਰਕਾਰ ਤੇ ਵਿਵਸਥਾ ਦੇ ਨਾਲ ਇਹ ਬਿਮਾਰੀ ਦੂਰ ਨਹੀਂ ਹੋ ਸਕਦੀ ਔਰ ਇਸ ਨੂੰ ਮਹਿਸੂਸ ਕਰਦੇ ਹੋਏ ਆਪ ਸਾਰਿਆਂ ਦੀ ਸਹਿਯੋਗ ਦੀ ਲੋੜ ਸਭ ਤੋਂ ਜ਼ਿਆਦਾ।
ਨਸ਼ੇ ਕਾਰਨ ਪੰਜਾਬ ਦੇ ਵਿੱਚ ਤਾਂ ਉਧਰ ਦੂਜੇ ਪਾਸੇ ਵਿਰੋਧੀ ਧਿਰਾਂ ਦਾ ਇਲਜ਼ਾਮ ਹੈ ਕਿ ਸਰਕਾਰ ਸਰਕਾਰੀ ਪ੍ਰੋਗਰਾਮ ਦੇ ਨਾਮ ਤੇ ਪਾਰਟੀ ਦਾ ਪ੍ਰੋਗਰਾਮ ਕਰ ਰਹੀ ਹੈ ਔਰ ਲੋਕਾਂ ਦੇ ਪੈਸੇ ਦੀ ਬਰਬਾਦੀ ਕੀਤੀ ਜਾ ਰਹੀ ਹੈ।
ਇਹ ਗਵਰਨਰ ਸਾਹਿਬ ਨੂੰ ਵੀ ਨੋਟਿਸ ਲੈਣਾ ਚਾਹੀਦਾ ਹੈ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਨੋਟਿਸ ਲੈਣਾ ਚਾਹੀਦਾ। ਔਰ ਸਾਰਾ ਜਿਹੜਾ ਕਰੋੜਾਂ ਰੁਪਏ ਦਾ ਇਹ ਖਰਚਾ ਲੋਕਾਂ ਨੂੰ ਲਿਜਾਉਣ ਦਾ, ਟੈਂਟ ਦਾ, ਬਾਕੀ ਸਾਰੇ ਖਰਚੇ ਇਹ ਆਮ ਆਦਮੀ ਪਾਰਟੀ ਦੇ ਕੋਲੋਂ ਰਿਕਵਰ ਕੀਤੇ ਜਾਣੇ ਚਾਹੀਦੇ।
ਮੈਂ ਸਮਝਦਾ ਕਿ ਉਦੋਂ ਬਾਅਦ ਵੀ ਇਸ ਤਰ੍ਹਾਂ ਦੀਆਂ ਰੈਲੀਆਂ ਕਰਨੀਆਂ ਔਰ ਇਸ ਤਰ੍ਹਾਂ ਦੀਆਂ ਮੁਹਿੰਮ ਚਲਾਉਣੀ, ਕਿਉਂਕਿ ਕਾਫੀ ਦੇਰ ਤੋਂ ਇਹ ਮੁਹਿੰਮ ਚੱਲ ਰਹੀ ਹੈ ਔਰ ਮੁਕੰਮਲ ਤੌਰ ਤੇ ਜਿਹੜੀ ਇਹ ਹਵਾ ਹੈ ਉਹ ਨਿਕਲੀ ਹੈ ਔਰ ਇਸ ਨਾਲ ਕਿਸੇ ਪ੍ਰਕਾਰ ਦਾ ਕੋਈ ਨਸ਼ੇ ਤੇ ਕਾਬੂ ਨਹੀਂ ਪਾਇਆ ਜਾ ਰਿਹਾ।
ਕਿੱਲੀ ਚਾਲਾਂ ਦੇ ਵਿੱਚ ਡਰੱਗ ਦੇ ਖਿਲਾਫ ਹੋਈ ਰੈਲੀ ਡਰੱਗ ਤੇ ਕਿੰਨੀ ਰੋਕ ਲਾ ਪਾਵੇਗੀ, ਇਹ ਤਾਂ ਭਵਿੱਖ ਦੇ ਵਿੱਚ ਪਤਾ ਲੱਗੇਗਾ। ਪਰ ਇੱਕ ਗੱਲ ਸਾਫ਼ ਹੈ ਕਿ ਆਮ ਆਦਮੀ ਪਾਰਟੀ ਨੇ ਸਪਸ਼ਟ ਕਰ ਦਿੱਤਾ ਹੈ ਕਿ 27 ਦੀ ਇਲੈਕਸ਼ਨ ਦੇ ਵਿੱਚ ਵੀ ਡਰੱਗ ਦਾ ਮੁੱਦਾ ਅਹਿਮ ਮੁੱਦਾ ਬਣਨ ਵਾਲਾ ਹੈ। ਮੋਗਾ ਤੋਂ ਦੀਪਕ ਸਿੰਗਲਾ ਦੇ ਨਾਲ ਹਰਸਿਮਰਤ ਪੌਲ, News18।
ਤਾਂ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ ਔਰ ਸਵਾਲ ਇਹੀ ਹੈ ਕਿ ਵਾਕਈ ਪੰਜਾਬ ਦੇ ਵਿੱਚ ਉਸ ਪਾਸੇ ਕਦਮ ਵੱਧ ਰਹੇ ਨੇ ਜਿੱਥੇ ਨਸ਼ਾ ਘਟ ਰਿਹਾ ਹੈ ਜਾਂ ਫਿਰ ਨਸ਼ੇ ਦੇ ਉੱਤੇ ਲਗਾਮ ਲੱਗ ਰਹੀ ਹੈ। ਪਹਿਲੇ ਪੜਾਅ ਦੇ ਨਤੀਜੇ ਔਰ ਦੂਜੇ ਪੜਾਅ ਦੇ ਵਿੱਚ ਜਿਹੜਾ ਆਗਾਜ਼ ਹੈ ਉਸ ਨੂੰ ਕਿਸ ਨਜ਼ਰ ਦੇ ਨਾਲ ਦੇਖਿਆ ਜਾਵੇ। ਸਵਾਲ ਇਹ ਵੀ ਹੈ ਕਿ ਜੋ 27 ਦਾ ਮੈਂ ਵਾਰ-ਵਾਰ ਜ਼ਿਕਰ ਕਰ ਰਿਹਾ ਕਿ ਇਲੈਕਸ਼ਨ ਪੰਜਾਬ ਦੇ, ਤੁਸੀਂ 2017 ਦਾ ਇਲੈਕਸ਼ਨ ਦੇਖੋ, 2017 ਦਾ ਇਲੈਕਸ਼ਨ ਦੋ ਅਹਿਮ ਮੁੱਦਿਆਂ ਦੇ ਉੱਤੇ ਘੁੰਮਦਾ ਰਿਹਾ। ਜਦੋਂ ਕੈਪਟਨ ਅਮਰਿੰਦਰ ਸਿੰਘ ਜਿੱਤੇ ਤੇ ਮੁੱਖ ਮੰਤਰੀ ਬਣੇ, ਉਸ ਦੇ ਵਿੱਚ ਬੇਅਦਬੀ ਦਾ ਬਹੁਤ ਵੱਡਾ ਮੁੱਦਾ ਸੀ ਔਰ ਡਰੱਗਸ ਦਾ। 2022 ਦੇ ਵਿੱਚ ਵੀ ਡਰੱਗਸ ਦਾ ਮੁੱਦਾ ਇੱਕ ਬਹੁਤ ਵੱਡਾ ਇਸ਼ੂ ਰਿਹਾ ਪੰਜਾਬ ਦੇ ਵਿੱਚ, ਤੇ 2027 ਦੇ ਵਿੱਚ ਵੀ ਕਿ ਵਾਕਈ ਡਰੱਗਸ ਦਾ ਮੁੱਦਾ ਹੀ ਇੰਨਾ ਵੱਡਾ ਮੁੱਦਾ ਰਹੇਗਾ ਜਿਸ ਦੇ ਉੱਤੇ ਪੂਰਾ ਇਲੈਕਸ਼ਨ ਘੁੰਮੇ, ਜਾਂ ਮੈਂ ਕਹਾਂ ਕਿ ਪੂਰੀ ਕੈਂਪੇਨ ਪੋਲੀਟੀਕਲ ਪਾਰਟੀਆਂ ਦੀ ਘੁੰਮਦੀ ਹੋਈ ਨਜ਼ਰ ਆਵੇ।